ਦੀਪਾ ਇੱਕ ਗਰੀਬ ਲੜਕਾ, ਮਿਹਨਤ ਮਜ਼ਦੂਰੀ ਕਰਦਾ। ਕੁਝ ਸਮਾਂ ਪਹਿਲਾਂ ਹੀ ਉਸ ਦੀ ਮਾਂ ਦਾ ਦੇਹਾਂਤ ਹੋਇਆ। ਇੱਕ ਰਾਤ ਘਰ 'ਚ ਦਿਹਾੜੀ ਲਾ ਕੇ ਆਰਾਮ ਕਰ ਰਿਹਾ ਸੀ। ਅਚਾਨਕ ਮੋਬਾਈਲ ਤੇ ਨੋਟੀਫਿਕੇਸ਼ਨ ਆਇਆ। ਜਦੋਂ ਚੈੱਕ ਕੀਤਾ, ਅੱਖਾਂ ਪਾਟੀਆਂ ਰਹਿ ਗਈਆਂ। ਮਾਂ ਦੇ ਕੋਟਕ ਮਹਿੰਦਰਾ ਬੈਂਕ ਖਾਤੇ 'ਚ ਇੱਕ ਟ੍ਰਿਲੀਅਨ ਸੱਤ ਸੌ ਅਠਾਹਠ ਕਰੋੜ ਰੁਪਏ। ਪਹਿਲਾਂ ਯਕੀਨ ਨਹੀਂ ਹੋਇਆ, ਪਰ ਥੋੜਾ ਪੜ੍ਹਿਆ ਹੋਣ ਕਰਕੇ ਪਤਾ ਲੱਗ ਗਿਆ ਇਹ ਮੈਸੇਜ ਸਹੀ ਏ। ਮਾਂ ਕਹਿੰਦੀ ਤਾਂ ਸੀ, ਤੇਰੇ ਪਿਤਾ ਦੀ ਜ਼ਮੀਨ ਏ ਰਾਜਪੁਰੇ, ਪਾਕਿਸਤਾਨ ਬਣਨ ਸਮੇਂ ਤੇਰੇ ਦਾਦੇ ਨੂੰ ਅਲਾਟ ਹੋਈ ਸੀ। ਅੱਖਾਂ ਬੰਦ ਕੀਤੀਆਂ, ਗੁਲਾਬੀ ਸੁਪਨੇ ਦੇਖਣ ਲੱਗ ਪਿਆ। ਵੱਡੀ ਕਾਰ, ਘਰ, ਨੋਟਾਂ ਦੀ ਬਰਸਾਤ। ਸੌਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਸੌਂ ਨਹੀਂ ਸਕਿਆ। ਅਗਲੀ ਸਵੇਰ ਅੱਠ ਵਜੇ ਹੀ ਬੈਂਕ ਦੇ ਬਾਹਰ ਜਾ ਖੜਾ, ਜਦਕਿ ਬੈਂਕ ਦਸ ਵਜੇ ਖੁੱਲਣਾ ਸੀ। ਬੈਂਕ ਖੁੱਲਿਆ, ਭੱਜ ਕੇ ਅੰਦਰ ਗਿਆ। ਕੈਸ਼ੀਅਰ ਕੋਲ ਗਿਆ, ਸਰ, ਇਹ ਵੀਹ ਹਜ਼ਾਰ ਕੱਢ ਦਿਓ। ਕੈਸ਼ੀਅਰ ਨੇ ਖਾਤਾ ਚੈੱਕ ਕੀਤਾ, ਕਿਹਾ, ਕਾਕਾ, ਤੇਰੇ ਖਾਤੇ 'ਚ ਤਾਂ ਵੀਹ ਰੁਪਏ ਨੇ। ਨਹੀਂ ਸਰ, ਦੀਪੇ ਨੇ ਮੋਬਾਈਲ ਦਿਖਾਇਆ। ਕੈਸ਼ੀਅਰ ਜ਼ੋਰ-ਜ਼ੋਰ ਦੀ ਹੱਸ ਪਿਆ, ਕਾਕਾ, ਇਹ ਸਰਵਰ ਦੀ ਗਲਤੀ ਨਾਲ ਆਉਂਦੇ ਨੇ। ਦੀਪੇ ਨੇ ਕਿਹਾ, ਨਹੀਂ ਸਰ, ਚੰਗੀ ਤਰ੍ਹਾਂ ਚੈੱਕ ਕਰੋ। ਕੈਸ਼ੀਅਰ ਨੇ ਕਿਹਾ, ਤੈਨੂੰ ਸੁਣਦਾ ਨਹੀਂ, ਸਰਵਰ 'ਚ Glitch ਆ ਜਾਂਦਾ ਕਦੀ-ਕਦੀ। ਦੀਪੇ ਦੇ ਸੁਪਨੇ ਟੁੱਟ ਗਏ ਤੇ ਉਹ ਉਦਾਸ ਹੋਇਆ ਬੈਂਕ ਤੋਂ ਬਾਹਰ ਆ ਗਿਆ।